ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਹਰ ਰੋਜ਼ ਗੁਰਬਾਣੀ ਦੀਆਂ ਤੁਕਾਂ ਨੂੰ ਪੜ੍ਹਦੇ ਹੋ, ਸਰਵਣ ਕਰਦੇ ਹੋ, ਉਹਦੀ ਵਿਚਾਰ ਸੁਣਦੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਓ, ਆਸਾ ਦੀ ਵਾਰ ਬਾਣੀ ਦਾ ਜੋ ਸ਼ਲੋਕ ਸ਼ੁਰੂ ਹੋਇਆ ਹੈ, ਉਹਦੀਆਂ ਅਗਲੀਆਂ ਦੋ ਤੁਕਾਂ ਦਾ ਪਾਠ ਸਰਵਣ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਲੈ ਭਾੜ ਕਰੈ ਵਿਹਾਉ, ਕੱਢ ਕਾਗਲ ਦਸੈ ਰਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਦੀ ਵਾਰ ਬਾਣੀ ਦੀਆਂ ਇਹ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 471 ਅੰਗ ਤੇ ਸੁਭਾਇਮਾਨ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀਆਂ ਗਈਆਂ ਹਨ। ਆਓ, ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਕੀ ਸਮਝਾ ਰਹੇ ਹਨ, ਆਓ ਇਸ ਤੇ ਵਿਚਾਰ ਕਰੀਏ। ਲੈ ਭਾੜ ਕਰੈ ਵਿਹਾਉ। ਇਸ ਤੁਕ ਰਾਹੀਂ ਗੁਰੂ ਸਾਹਿਬ ਪੰਡਤ ਨੂੰ ਕਹਿ ਰਹੇ ਹਨ ਕਿ ਹੇ ਪੰਡਤ, ਤੂੰ ਆਪਣੇ ਹੀ ਜਜਮਾਨਾਂ ਦੀਆਂ ਧੀਆਂ ਦੇ ਵਿਆਹ ਦਕਸ਼ਣਾ ਲੈ ਲੈ ਕੇ ਕਰਦਾ ਹੈ, ਭਾਵ ਲੋਕਾਂ ਦੀਆਂ ਧੀਆਂ ਦੇ ਵਿਆਹ ਦਕਸ਼ਣਾ ਲੈ ਕੇ ਕਰਦਾ ਹੈ। ਕੱਢ ਕਾਗਲ ਦਸੈ ਰਾਹੋ। ਤੇ ਪੱਤਰੀ ਸੋਧ ਸੋਧ ਕੇ ਉਹਨਾਂ ਨੂੰ ਰਸਤਾ ਦੱਸਦਾ ਹੈ ਕਿ ਇਹ ਦਿਨ ਠੀਕ ਹੈ, ਇਹ ਦਿਨ ਠੀਕ ਨਹੀਂ ਹੈ, ਇਹ ਟਾਈਮ ਠੀਕ ਹੈ, ਇਹ ਟਾਈਮ ਨਹੀਂ ਠੀਕ ਹੈ, ਵਿਆਹ ਵਿੱਚ ਇਹ ਕਰਨਾ ਹੈ, ਵਿਆਹ ਵਿੱਚ ਇਸ ਤਰ੍ਹਾਂ ਕਰਨਾ ਹੈ। ਭਾਵ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਦਕਸ਼ਣਾ ਲੈਂਦਾ ਹੈ।
ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਨੇ ਸਾਨੂੰ ਅੱਜ ਇਹ ਸਮਝਾਇਆ ਹੈ। ਅੱਗੇ ਇਸ ਸ਼ਲੋਕ ਵਿੱਚ ਗੁਰੂ ਸਾਹਿਬ ਕੀ ਸਮਝਾ ਰਹੇ ਹਨ, ਅਗਲੀਆਂ ਦੋ ਤੁਕਾਂ ਦਾ ਪਾਠ ਕੱਲ੍ਹ ਸਰਵਣ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।